ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਹੀ ਸਾਰੇ ਵਧੀਆ ਹੋਵੋਗੇ ਰਾਜਵੀਰ ਜਵੰਦਾ ਨੂੰ ਲੈ ਕੇ ਉਹਨਾਂ ਦੇ ਜਿਗਰੀ ਦੋਸਤ ਉਹਨਾਂ ਦੇ ਬਾਰੇ ਕੁਝ ਆਖਦੇ ਪਏ ਐ ਜਿਹੜੇ ਕਿ ਹਰ ਵੇਲੇ ਉਹਨਾਂ ਦੇ ਨਾਲ ਹੀ ਰਹਿੰਦੇ ਸੀ ਹਰ ਅਖਾੜੇ ਦੇ ਵਿੱਚ ਉਹਨਾਂ ਦੇ ਨਾਲ ਹੁੰਦੇ ਸੀ ਤੇ ਅੱਜ ਉਹਨਾਂ ਨੂੰ ਲੈ ਕੇ ਕੁਝ ਆਖਦੇ ਪਏ ਆ ਕੀ ਆਖਦੇ ਪਏ ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਵੀਡੀਓ ਫਿਰ ਕਰਨੇ ਇਸ ਤੇ ਵਿਚਾਰ ਇਸ ਸਮੇਂ ਸ਼ਬਦ ਨਹੀਂ ਕਿਸੇ ਦੇ ਸੱਥਰ ਤੇ ਬੈਠਾ ਖਾਸ ਕਰਕੇ ਗਾਇਕ ਦੇ ਜਿਹੜਾ ਭਰਾ ਹੋਵੇ ਜਿਹਦੇ ਬਾਰੇ ਸੋਚਿਆ ਨਾ ਗਿਆ ਹੋਵੇ ਕੋਈ ਕਿਆਸ ਨਾ ਹੋਵੇ ਹੋ ਸਕਦਾ ਤੁਹਾਡੀਆਂ ਅਗਲੀਆਂ ਪਲਾਨਿੰਗ ਸੇ ਹੁਣ ਵੀ ਇਸ ਵਿਆਹ 'ਚ ਇਕੱਠੇ ਹੋਵਾਂਗੇ ਇਸ ਫੰਕਸ਼ਨ ਤੇ ਇਕੱਠੇ ਹੋਵਾਂਗੇ ਅਸੀ ਭਾਈ ਹਰ ਕੋਈ ਬੰਦਾ ਪਲਾਨ ਕਰਦਾ ਕਿਉਂਕਿ ਸਾਡੇ ਪਿੰਡ ਨੇੜੇ ਆ 20 ਚੀਜ਼ਾਂ ਦੀ ਗੱਲ ਮੈਂ ਹੁਣ ਹੀ ਉਹਦਾ ਮੈਸੇਜ ਸੁਣੀ ਜਾਂਦਾ ਸੀਗਾ ਜਿਵੇਂ ਬੰਦੇ ਦਾ ਮੈਸੇਜ ਮੇਰੇ ਬਰਥਡੇ ਤੇ ਆਇਆ ਸੀ ਭਾਈ ਮੈਂ ਕਹਿੰਦਾ ਸ਼ਿਮਲੇਉ ਤੁਰ ਪਿਆ ਮੈਂ ਲੇਟ ਹੋ ਗਿਆ ਰਾਤ ਕੱਪੜੇ ਚੇਂਜ ਕਰਕੇ ਮੇਰੇ ਮੈਂ ਨਾ ਹਮੇਸ਼ਾ ਬਰਥਡੇ ਤੇ ਪਾਰਟੀ ਪੂਟੀ ਰਖ ਲਈਦੀ ਹੈ ਪਿੰਡ ਹਾਂਜੀ ਹਾਂਜੀ ਉਦੋਂ ਤਾਂ ਆਈ ਸੀ ਉਹ ਪਿੰਡ ਵੀ ਮੈਂ ਕੀਤੀ ਸੀਗੀ ਮੈਂ ਹੁਣ ਆਉਂਦਾ ਆਉਂਦਾ ਸੁਣੀ ਜਾਂਦਾ ਸੀ ਕਈ ਵਾਰੀ ਤੁਸੀਂ ਮੇਲੇ ਦੀ ਸ਼ਾਇਦ ਦਰਸ਼ਕਾਂ ਨੂੰ ਉਹਦੀ ਆਵਾਜ਼ ਇੰਨੀ ਕੈ ਲੱਗਣੀ ਆ ਭਈ ਮੈਨੂੰ ਮੈਂ ਮਤਲਬ ਮੈਂ ਸੁਣਾਉਣ ਨੂੰ ਤਾਂ ਮੈਂ ਸੁਣਾ ਵੀ ਸਕਦਾ ਹਾਂ ਮਤਲਬ ਸਾਨੂੰ ਐ ਆ ਵੀ ਮਤਲਬ ਉਹ ਦਰਸ਼ਕ ਨੇ ਜਿਹੜੇ ਨਾ ਕਿਉਂਕਿ ਉਹ ਇਸ ਆਪਣਤ ਦੇ ਵਿੱਚ ਸਭ ਨੂੰ ਮਿਲਦਾ ਸੀ ਮੈਨੂੰ ਤੁਸੀਂ ਸ਼ਾਇਦ ਉਹਦੀਆਂ ਨੈੱਟ ਤੇ ਵੀਡੀਓ ਪਈਆਂ ਨੇ ਮਹਤਿਆਂ ਵਾਲਾ ਗਾਣਾ ਗਾ ਕੇ ਉਹ ਉਹਨੇ ਇਹ ਨਹੀਂ ਕਦੇ ਸ਼ੋਅ ਕੀਤਾ ਵੀ ਮੈਂ ਮਹਤਿਆਂ ਨੂੰ ਪਿਆਰ ਨਹੀਂ ਕਰਦਾ ਉਹਨੇ ਸਟੇਜ ਤੇ ਵੀ ਉਹਨਾਂ ਹੀ ਮਹਤਿਆਂ ਨੂੰ ਮਾਣ ਸਨਮਾਨ ਦੇ ਬਈ ਉਹ ਬਹੁਤ ਸਾਡੇ ਸਾਰਿਆਂ ਚੋਂ ਸਭ ਤੋਂ ਜ਼ਿਆਦਾ ਜੇ ਸਾਡੀ ਕੈਟਾਗਰੀ ਚ ਲਾ ਲਓ ਤਾਂ ਉਹ ਕਲਚਰਲ ਬੰਦਾ ਹੀ ਬਈ ਉਹਨੂੰ ਨੌਲੇਜ ਸੀਗੀ ਗਾਉਣ ਦੀ ਉਹਨੂੰ ਉਹ ਪੜਿਆ ਇਸ ਚੀਜ਼ ਬਾਰੇ ਤੇ ਉਹ ਗਾਇਕੀ ਚ ਬਹੁਤ ਜ਼ਿਆਦਾ ਸਫਲਤਾ ਡਿਸਰਵ ਕਰਦਾ ਹੈ ਸਾਡੇ ਤੋਂ ਵੀ ਵੱਧ ਉਹ ਡਿਜ਼ਰਵ ਕਰਦਾ ਇਸ ਚੀਜ਼ ਦੇ ਵਿੱਚ ਤੇ ਸਾਡੇ ਤੋਂ ਵੀ ਵੱਧ ਲੰਬਾ ਗਾਉਣਾ ਡਿਜ਼ਰਵ ਕਰਦਾ ਸੀ ਤੇ ਮੈਨੂੰ ਲੱਗਦੀ ਇੱਕ ਦਿਨ ਤਿੰਨ ਖਾੜੇ ਲਾਉਣ ਦੀ ਜੀ ਉਹਦੇ ਕੋਲੇ ਕਪੈਸਿਟੀ ਸੀਗੀ ਕਹਿ ਸਕਦੇ ਆ ਭਾਈ ਉਹ ਜਿੰਨੇ ਮਰਜੀ ਲਾ ਸਕਦਾ ਬਾਕੀ ਉਹਦੀ ਅੰਦਰਲੀ ਸੰਤੁਸ਼ਟੀ ਸੀ ਕਿਉਂਕਿ ਉਹ ਗਾਇਕੀ ਹੀ ਉਹਦੀ ਇੱਕ ਜਿਵੇਂ ਮੇਰੀ ਜਿਹੜਾ ਬੰਦਾ ਭਾਈ ਪੁਲਿਸ ਦੀ ਨੌਕਰੀ ਛੱਡ ਸਕਦਾ ਇਹਦੂ ਵੱਡੀ ਕੀ ਗੱਲ ਆ ਸਰਕਾਰੀ ਨੌਕਰੀ ਕੋਈ ਨਹੀਂ ਛੱਡਦਾ ਮੇਰੇ ਮੈਂ ਗਾਇਕੀ ਸ਼ੌਂਕ ਨਾ ਕਰਦਾ ਜੀ ਉਹਦੀ ਗਾਇਕੀ ਮਤਲਬ ਉਹ ਹੀ ਸੀ ਇੱਕ ਜੀ ਉਹਨੂੰ ਮੈਂ ਅ ਮਤਲਬ ਪੈਸ਼ਨੇਟ ਬਹੁਤ ਸੀਗਾ ਜੀ ਉਹ ਮੈਂ ਉਹਦੇ ਬਾਰੇ ਸੀ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ ਮੇਰੇ ਦਿਮਾਗ ਸੀ ਵੀ ਮੈਂ ਨਾ ਕਰਾਂ ਤੇ ਪਰ ਹੁਣ ਕਰਨਾ ਪੈ ਰਿਹਾ ਮੈਨੂੰ ਸੌਰੀ ਫੀਲ ਕਰ ਰਿਹਾ ਮੈਂ ਉਹਦੇ ਲਈ ਬਹੁਤ ਔਖਾ ਹਾਂਜੀ ਹਾਂਜੀ ਮੈਨੂੰ ਲੱਗਦੀ ਜਿੰਨੀ ਪੇਸ਼ਾਨ ਪੱਗ ਨੂੰ ਉਸ ਨੌਜਵਾਨ ਦੀ ਸੀ ਉਹਦਾ ਡਰੈਸਿੰਗ ਸੈਂਸ ਮੈਨੂੰ ਲੱਗਦੀ ਜੇ 100 ਖਾੜਾ ਬੁੱਕ ਹੁੰਦਾ ਸੀ ਉਹਨੂੰ ਤਾਂ ਮੈਨੂੰ ਲੱਗੀ 90 ਖਾੜੇ ਦੀ ਡਰੈਸਿੰਗ ਨੂੰ ਇਹ ਕਹਿੰਦੇ ਸੀ ਵੀ ਯਾਰ ਉਹ ਡਰੈਸ ਵਾਲਾ ਮੁੰਡਾ ਜ਼ਰੂਰ ਕਈ ਵਾਰੀ ਮੈਨੂੰ ਫੋਨ ਆਉਣਾ ਵੀ ਪਰ ਮੈਂ ਬਹੁਤ ਘੱਟ ਇੰਡੀਆ ਉਹਨਾਂ ਦੇ ਸ਼ੋ ਸ਼ੂ ਦਾ ਫੋਨ ਆਉਣਾ ਤੇ ਮੈਂ ਅਗਲੇ ਨੂੰ ਰეკਮੈਂਡ ਕਰਨਾ ਵੀ ਜਵੰਦਾ ਲਵਾ ਲਓ ਕਿਉਂਕਿ ਇੱਕ ਚੀਜ਼ ਤੇ ਮਾਣ ਹੁੰਦਾ ਨਾ ਤੁਹਾਨੂੰ ਮੈਨੂੰ ਮੈਨੂੰ ਮਾਣ ਸੀ ਉਹਦੀ ਗੈਕੀ ਤੇ ਬਾਈ ਤੇ ਇੱਕ ਕਦੇ ਵੀ ਕਿਸੇ ਕੋਈ ਕੋਈ ਨਾ ਲੜਾਈ ਚੜ੍ਹਾਈ ਨਾ ਕੋਈ ਚੀਜ਼ ਕੋਈ ਇਹੋ ਜਿਹੀ ਚੀਜ਼ ਹੀ ਨਹੀਂ ਬਾਈ ਜ਼ਿੰਦਗੀ ਚ ਮੇਰੇ ਤੋਂ ਵੱਧ ਉਹਨੇ ਟਾਈਮ ਸਪੈਂਡ ਕੀਤਾ ਕਨਵਰ ਬਈ ਨਾ ਬਿੱਲੇ ਬਿੱਲੇ ਵੀਰ ਹੁਣਾ ਨਾ ਯੂਨੀਵਰਸਿਟੀ ਦੇ ਵਿੱਚ ਮੇਰੇ ਨਾਲ ਤਾਂ ਗਾਇਕੀ ਤੋਂ ਬਾਅਦ ਦੀ ਯਾਰੀ ਉਹਨਾਂ ਨਾਲ ਪੁਰਾਣੀ ਯਾਰੀ ਹੈ ਬਾਈ ਤੇ ਸੋ ਇਹ ਸਾਰੇ ਬੜੇ ਟੈਲੈਂਟਡ ਬੰਦੇ ਨੇ ਬਾਈ ਇਹ ਕਿੰਨਾ ਕਿੰਨਾ ਘਾਟਾ ਸਮਝੋ ਅਸੀਂ ਇੱਕ ਇੱਕ ਕਰਕੇ ਪਹਿਲਾਂ ਸਿੱਧੂ ਤੋਰਤਾ ਫਿਰ ਪੱਲਗ ਅਸੀਂ ਪਤਾ ਨਹੀਂ ਕਿਉਂ ਇੱਕ ਵਾੜਾ ਜ ਨਹੀਂ ਕਹਿ ਸਕਦੇ ਉਹਦੇ ਲੱਗ ਗਿਆ ਵੀ ਇੱਕ ਤੋਂ ਬਾਅਦ ਇੱਕ ਸਾਡੇ ਹੀਰੇ ਬਾਈ ਦੇਖੋ ਇਹ ਦਾ ਜਿਹੜਾ ਜਾਣ ਦਾ ਦੁੱਖ ਹੁੰਦਾ ਨਾ ਇਹ ਆਪਣੇ ਤੋਂ ਵੀ ਵੱਧ ਕਰਦਿਆਂ ਨੂੰ ਆ ਤੁਹਾਡੇ ਮੇਰੇ ਸਭ ਤੋਂ ਵੱਧ ਠੀਕ ਆ ਅੱਜ ਫੀਲ ਹੋ ਰਿਆ ਕੱਲੂ ਕਿਸੇ ਹੋਰ ਇਮੋਸ਼ਨ ਚ ਹੋਵਾਂਗੇ ਆਪਾਂ ਪਰ ਉਹਦੇ ਘਰਦਿਆਂ ਦਾ ਆਹੀ ਘਰ ਆ ਇੱਥੇ ਕਮਰਿਆਂ ਚ ਰਹਿਣਾ ਉਹਨਾਂ ਨੇ ਚੰਡੀਗੜ੍ਹ ਰਹਿ ਪਣਗੇ ਉਹਦੇ ਮਾਪਿਓ ਲਈ ਵੀ ਸੌਰੀ ਮਤਲਬ ਆਪਣੀ ਵਾਈਫ ਲਈ ਜੀ ਭਾਬੀ ਲਈ ਸਾਡੀ ਲਈ ਉਹ ਪਤਾ ਨਹੀਂ ਮਤਲਬ ਸਾਡੇ ਲਈ ਤਾਂ ਇਹ ਸਾਰੇ ਜਿਵੇਂ ਹੁਣ ਹੋਰ ਵੀ ਜਿੰਨੇ ਵੀ ਸਾਡੇ ਵੀਰ ਭਰਾ ਗਏ ਨੇ ਕਾਲੂ ਆਪਾਂ ਵੀ ਚਲੇ ਜਾਣਾ ਸਾਡੇ ਮਾਪਿਆਂ ਨੂੰ ਘਾਟੇ ਪੈਣੇ ਮੈਨਾਂ ਹੁਣੇ ਕਿਸੇ ਨੇ ਮੈਨੂੰ ਐਨੀਵਰਸਰੀ ਦੀ ਵੀਡੀਓ ਦਿਖਾਈ ਜਵੰਦਾ ਬਾਈ ਦੇ ਉਹਨਾਂ ਦੇ ਵਾਈਫ ਦੀ ਮੈਨੂੰ ਲੱਗਦਾ ਵੀ ਸਭ ਤੋਂ ਖੁਸ਼ ਇਨਸਾਨ ਮੈਨੂੰ ਲੱਗਦਾ ਨਹੀਂ ਸੀ ਮੈਂ ਉਹਨਾਂ ਤੋਂ ਕੋਈ ਹੋਊਗਾ ਪਰ ਮੇਰੇ ਦਿਮਾਗ 'ਚ ਉਹੀ ਸੀਨ ਆ ਰਿਹਾ ਸੀ ਵੀ ਹੁਣ ਉਹਦੀ ਵਾਈਫ ਨੂੰ ਕੋਈ 3 ਸਾਲ ਦੇ ਜਵਾਕ ਨੂੰ ਪਾਲਣਾ ਜਿਹਨੂੰ ਸਾਰੀ ਉਮਰ ਇਹ ਕਹਿਣਾ ਵੀ ਮੇਰਾ ਡੈਡੀ ਫੋਟੋਆਂ 'ਚ ਜ਼ਰੂਰ ਦੇਖੂਗਾ ਪਰ ਕਿਤੇ ਅਸਲੀਅਤ ਦੇ ਵਿੱਚ ਆ ਕੇ ਉਹਨੇ ਪਿੱਠ ਤੇ ਨਹੀਂ ਖੜਨਾ ਪਿੱਛੇ ਮੈਂ ਹੁਣ ਉਹਦੇ ਨਾਲ ਜਦੋਂ ਉਹਨੂੰ ਲੈ ਕੇ ਆਇਆ ਘਰੇ ਮੈਂ ਉੱਥੇ ਹੀ ਸੀਗਾ ਤੇ ਉਹਦੀ ਡਾਕਟਰ ਨੂੰ ਪਤਾ ਨਹੀਂ ਸੀ ਬ ਵੀ ਮੇਰੇ ਡੈਡੀ ਨਾਲ ਗੱਲ ਹੋ ਗਈ ਆ ਉਹ ਉਹਦੇ ਜਿਹੜਾ ਉਹਦਾ ਸਨ ਮੁੰਡਾ ਆ ਉਹਨੂੰ ਤਾਂ ਜਮਾ ਹੀ ਨਹੀਂ ਪਤਾ ਕਿਉਂਕਿ ਉਹ ਛੋਟਾ ਆ ਉਹਨੂੰ ਆਏ ਲੱਗੀ ਜਾਂਦਾ ਵੀ ਕਿੰਨੇ ਬੰਦੇ ਆ ਗਏ ਆਪਣੇ ਘਰੇ ਕਿੰਨੇ ਉਹ ਖੁਸ਼ ਆ ਡਾਕਟਰ ਨੂੰ ਹੁਣ ਡਾਕਟਰ ਸਿਆਣੀ ਆ ਥੋੜੀ ਤੇ ਉਹ ਉਹ ਵੈਲਕਮ ਕਰਨ ਦਾ ਸੋਚੀ ਜਾਂਦੀ ਸੀ ਕਿ ਮੈਂ ਕੀ ਕੀ ਕੰਪਿਊਟਰ ਤੇ ਬਣਾ ਆ ਕੇ ਮੇਰੇ ਸਾਹ ਉਹਨਾਂ ਨੇ ਪ੍ਰਿੰਟ ਕੱਢਣਾ ਸੀ ਵੀ ਠੀਕ ਹੈ ਡੈਡੀ ਲਈ ਕੀ ਪ੍ਰਿੰਟ ਕਰਨਾ ਮੈਂ ਉਹ ਜਦੋਂ ਉਹਨੂੰ ਦੱਸਿਆ ਵੀ ਕੁਝ ਵੀ ਵਾਟਐਵਰ ਜੋ ਵੀ ਜਿਸ ਵੀ ਤਰੀਕੇ ਨਾਲ ਦੱਸਿਆ ਹੁਣ ਉਹ ਬਾਈ ਉਹ ਚੀਜ਼ ਬਹੁਤ ਔਖੀ ਆ ਕਿਉਂਕਿ ਅਕਸਰ ਉਹ ਆਪ ਵੀ ਤਾਂ ਧੀਆ ਵਾਲਾ ਗਾਣਾ ਗਾਉਂਦਾ ਸੀ ਵੀ ਧੀਆ ਤੇ ਬਾਪ ਦਾ ਕੀ ਰਿਲੇਸ਼ਨ ਹੈ ਸਾਡੀ ਅਕਸਰ ਗੱਲ ਹੁੰਦੀ ਉਹਨੇ ਮੈਨੂੰ ਕਹਿਣਾ ਯਾਰ ਬਾਈ ਤੂੰ ਬੇਬੇ ਬਾਪੂ ਭੈਣ ਇੰਨਾਂ ਚੀਜ਼ਾਂ ਤੇ ਵੀ ਆਪਣੇ ਏਰੀਏ ਨੂੰ ਬਖਸ਼ਾ ਅਸੀਂ ਕਦੇ ਉਹੀ ਗੱਲ ਕਰੀ ਜਣੀ ਵੀ ਆਪਣੇ ਮੈਂ ਵੀ ਜਗਰਾਉ ਉਸੇ ਕਾਲਜ 'ਚ ਮੈਂ ਪੜਿਆ ਐਲ ਆਰ ਐਮ ਕਾਲਜ ਮੈਂ ਉੱਥੇ ਪਲੱਸ 1 ਕੀਤੀ ਹੈ ਬਾਈ ਤੇ ਉਹ ਸਾਡੀ ਇੱਕ ਦੂਜੇ ਨਾਲ ਇਹ ਵੀ ਇੱਕ ਅਟੈਚਮੈਂਟ ਹੁੰਦੀ ਸੀ ਇੱਕ ਜਗਰਾਵਾਂ ਸਾਡੇ ਲਈ ਸਿਟੀ ਜਗਰਾਵਾਂ ਪਏ ਇੱਕ ਜੋ ਬੰਦਾ ਪੁਲਿਸ ਚ ਸੀ ਇੱਥੇ ਤੇ ਸੋ ਇੱਕ ਇੰਟਰਨਲ ਅਟੈਚਮੈਂਟ ਸੀ ਬਾਈ ਸਾਡੀ ਪਹਿਲਾਂ ਦੋ ਮੁਕਣਾ ਹੀ ਸਾਂਝਾ ਉਹ ਉਹ ਆਈ ਡੋਟ ਨੋ ਬਾਈ ਉਹ ਨਾਲ ਹੀ ਜਾਣਾ ਪਰ ਆਖਰੀ ਇੱਕੋ ਹੀ ਮੇਰੀ ਗੱਲ ਆ ਵੀ ਜਦੋਂ ਵੀਰ ਨੇ ਆਉਣਾ ਕਿਸੇ ਆਪਣੇ ਸੱਜਣ ਨੂੰ ਉਸ ਹਨਾ ਬੁੱਤ ਬੁੱਤ ਚ ਕੈਦ ਹੁੰਦਾ ਦੇਖਣਾ ਜਾਂ ਉਹਨੂੰ ਇਹ ਕੈਦਨਾ ਵੀ ਉਹਨੇ ਬੋਲਣਾ ਹੀ ਨਹੀਂ ਹਨਾ ਇੱਕ লাশ ਚ ਤਬਦੀਲ ਹੁੰਦਾ ਦੇਖਣਾ ਫੜਦਾ ਉਹਨੇ ਨਵਾ ਘਰ ਬੜੇ ਚਾਵਾਂ ਨਾਲ ਲਿਆ ਸੀ ਮੈਂ ਮੇਰੀ ਮੰਮੀ ਮੇਰੇ ਨਾਲ ਸੀਗੇ ਉਹਨੂੰ ਜਦੋਂ ਲੈ ਕੇ ਅੰਦਰੋਂ ਲਿਜਾ ਕੇ ਵਾਪਸ ਐਂਬੂਲੈਂਸ ਤੇ ਪਾਇਆ ਤੇ ਮੇਰੇ ਮਨ ਚ ਇਹ ਹੈ ਜਦੋਂ ਵੀ ਇਹਨੇ ਹੁਣ ਯਾਰ ਇੱਥੇ ਆਉਣਾ ਹੀ ਨਹੀਂ ਵੀ ਉਹ ਨਵਾ ਘਰ ਲੈ ਕੇ ਗਈ ਆ ਉਹਦੇ ਪਰਿਵਾਰ ਨੂੰ ਤੇ ਉਹਦੀ ਮਾਂ ਸੋਚਦੀ ਹੋਊ ਵੀ ਆਹ ਲਾਸਟ ਟਾਈਮ ਉਹਦੀ ਘਰ ਵਾਲੀ ਸੋਚਦੀ ਹੋਊ ਵੀ ਲਾਸਟ ਟਾਈਮ ਚਲੇ ਗਿਆ ਮੈਨੂੰ ਲੱਗਦੀ ਬਈ ਕਲਾਕਾਰ ਚਲੋ ਗੱਲ ਵੀ ਮੋਸੇ ਵਾਲਿਆਂ ਨੇ ਨਵਾਂ ਘਰ ਪਾਇਆ ਉਹਨੂੰ ਰਹਿਣਾ ਨਸੀਬ ਨਹੀਂ ਹੋਇਆ ਇਹ ਸ਼ਾਇਦ ਮੈਨੂੰ ਲੱਗਦੀ ਕਲਾਕਾਰਾਂ ਦੇ ਨਾਲ ਕੁਝ ਕਿਸਮੰ ਦਾ ਸਿਲਸਿਲਾ ਵੀ ਹੈ ਵੀ ਉਹ ਕਈ ਚੀਜ਼ਾਂ ਉਹਨਾਂ ਨੂੰ ਨਸੀਬ 'ਚ ਹੀ ਨਹੀਂ ਆਉਂਦੀ ਪਤਾ ਨਹੀਂ ਬਾਈ ਮੈਨੂੰ ਇਹ ਚੀਜ਼ ਬਾਰੇ ਮੈਂ ਕੋ ਕਹਿ ਨਹੀਂ ਸਕਦਾ ਮਤਲਬ ਬਹੁਤ ਸਾਰੇ ਕਲਾਕਾਰ ਆ ਜਿਹੜੇ ਜ਼ਿੰਦਗੀ ਜਿਉਂ ਰਹੇ ਨੇ ਲਾਈਫ ਦੇ ਵਿੱਚ ਪਰ ਹੁਣ ਕਈਆਂ ਦੀ ਕਿਸਮਤ ਬਾਈ ਕੱਲ ਨੂੰ ਸਾਡੇ ਵਰਗਿਆਂ ਨੂੰ ਕਹੋ ਜਵੇ ਮੈਂ ਵੀ ਫੈਂਡ ਘਰ ਪਾਇਆ ਫਿਰ ਉਹ ਚੀਜ਼ਾਂ ਫਿਰ ਲੱਗ ਜਾਣੀਆਂ ਵੀ ਨਵਾਂ ਘਰ ਪਾਇਆ ਸੀ ਨਸੀਬ ਨਹੀਂ ਹੋਇਆ ਭਾਈ ਇਸ ਚੀਜ਼ ਨੂੰ ਪਰ ਅੱਗਾ ਵਾ ਮੱਝਾ ਵਾਲਾ ਕੰਮ ਤਾਂ ਬਾਈ ਬੜਾ ਇਹ ਬਹੁਤ ਮਾੜਾ ਆ ਮੈਂ ਅੱਗੇ ਕਹਿ ਕੇ ਹਟਿਆ ਮੈਂ ਥੋੜਾ ਜਿਹਾ ਪੜਿਆ ਹੈ ਇਹਦੇ ਬਾਰੇ ਹੁਣ ਆਉਂਦੇ ਹੋਏ ਗੱਡੀ 'ਚ ਤੇ ਅਬ ਉਹ ਸੱਸ ਸੱਸ ਜਿਹੜਾ ਆਪਾਂ ਦਿੰਨੇ ਆ ਮੈਨੂੰ ਪਹਿਲਾਂ ਨਹੀਂ ਸੀ ਪਤਾ ਤੇ ਪਰ ਬਾਈ ਇਹਨਾਂ ਦਾ ਕੋਈ ਗਾਰਡਮੈਂਟ ਹੋਣਾ ਚਾਹੀਦਾ ਯਾਰ ਇੰਦਾ ਮਤਲਬ ਉਹ ਹੁਣ ਉਹ ਇੱਕ ਚੰਗਾ ਡਰਾਈਵਰ ਸੁਲਝਿਆ ਹੋਇਆ ਬੰਦਾ ਤੁਸੀਂ ਕੀ ਕਰ ਸਕਦੇ ਹੋ ਜਿਹਦੇ ਵਿੱਚ ਹੀ ਆ ਕੇ ਚੀਜ਼ ਇਹੋ ਜੀ ਗਾਂ ਮੱਝ ਝੋਟਾ ਵੱਜ ਗਿਆ ਇੱਕ ਮਿੰਟ ਤੇ ਰੋੜ ਕੇ ਲੱਗੇ ਇੱਕ ਮਿੰਟ ਚ ਐਡਾ ਟੈਲੈਂਟਡ ਬੰਦਾ ਮਾਰਤਾ ਸੀ 418000 ਕਰੋੜ ਰੁਪਈਆ ਅਸੀਂ 2026 ਚ ਦੇਣਾ ਬਈ ਕਾਦੇ ਵਾਸਤੇ ਦੇਣਾ ਯਾਰ ਲੋਕਾਂ ਦੀਆਂ ਜਾਨਾਂ ਬਚਾਉਣ ਵਾਸਤੇ ਦੇਣਾ ਉਹ ਨਾ ਉਹਨੂੰ ਕੁਝ ਵਰਤੋ ਉਹਨੂੰ ਚੀਜ਼ਾਂ ਮੈਂ ਇਹ ਬਾਤ ਚ ਕਰਾਂਗੇ ਭਾਈ ਇਹਦੇ ਬਾਰੇ ਕਦੇ ਗੱਲ ਕਿਉਂਕਿ ਇਹ ਵੀ ਟਾਪਿਕ ਮੈਨੂੰ ਹੁਣ ਲੱਗਦਾ ਜ਼ਰੂਰੀ ਆ ਕਦੇ ਕਿਉਂਕਿ ਮਹੱਤਵ ਵੀ ਛੇੜਨੀ ਪੈਣੀ ਅੱਛਾ ਇਹ ਜਵੰਦੇ ਵੀ ਇੰਨਾ ਗੱਲ ਹੋ ਗਈ ਤਾਂ ਦਿਮਾਗ ਚ ਆ ਰਿਹਾ ਨਹੀਂ ਆਉਣਾ ਵੀ ਨਹੀਂ ਸੀ ਆਮ ਲੋਕ ਪਤਾ ਨਹੀਂ ਕਿੰਨੇ ਚਲੇ ਜਾਂਦੇ ਹੋਣੇ ਆ ਭਾਈ ਚੀਜ਼ ਦੇ ਵਿੱਚ ਉਹ ਅਗਲਿਆਂ ਦੇ ਵੀ ਮੁੰਡੇ ਨੇ ਚੀਜ਼ਿਆ ਨੇ ਸੋ ਤੁਸੀਂ ਵੀ ਭਾਈ ਮੈਂ ਚਾਹੂੰਗਾ ਤੁਸੀਂ ਇਹਦੇ ਬਾਰੇ ਬੋਲੋ ਯਾਰ ਠੋਕ ਕੇ ਕਰੋ ਇਹਦੇ ਬਾਰੇ ਚੀਜ਼ ਨਹੀਂ ਨਹੀਂ ਪਹਿਲਾਂ ਠੀਕ ਹੈ ਥੈਂਕ ਯੂ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਰਾਜੀਵ ਜਵੰਦਾ ਦੇ ਜਿਹੜੇ ਜਿਗਰੀ ਯਾਰ ਸੀ ਅੱਜ ਉਹਨਾਂ ਦੇ ਪਿੰਡ ਵਾਲੇ ਘਰ ਦੇ ਵਿੱਚ ਬੈਠੇ ਸੀ ਤੇ ਰੋ ਰਏ ਸੀ ਤੇ ਨਾਲ ਹੀ ਨਾਲ ਜਦੋਂ ਇੰਟਰਵਿਊ ਵਾਲੇ ਉਹਨਾਂ ਕੋਲ ਸਵਾਲ ਕੋਈ ਕਰਦੇ ਤੇ ਰੋ ਰੋ ਕੇ ਜਵਾਬ ਦਿੰਦੇ ਪਏ ਕਹਿੰਦੇ ਕਿ ਹੁਣ ਸਿਰਫ ਸਾਡੇ ਕੋ ਆਪਣੇ ਭਰਾ ਰਾਜੀਵ ਜਵੰਦਾ ਦੀਆਂ ਸਿਰਫ ਯਾਦਾਂ ਰਹਿ ਗਈਆਂ ਤੇ ਗੱਲ ਬਿਲਕੁਲ ਹਕੀਕਤ ਹੈ ਕਿ ਜਿੰਨੇ ਵੀ ਉਹਨਾਂ ਦੇ ਚੌਣ ਵਾਲੇ ਉਹਨਾਂ ਦੇ ਯਾਰ ਉਹਨਾਂ ਦੇ ਪਰਿਵਾਰ ਦੇ ਮੈਂਬਰ ਉਹਨਾਂ ਸਾਰਿਆਂ ਕੋ ਹੁਣ ਰਾਜੀਵ ਜਵੰਦਾ ਦੀਆਂ ਸਿਰਫ ਯਾਦਾਂ ਰਹਿ ਗਈਆਂ ਹੁਣ ਅਰਦਾਸ ਇਹ ਹੈ ਕਿ ਅੱਲਾ ਪਾਕ ਦੀ ਜ਼ਾਤ ਵਾਹਿਗੁਰੂ ਉਹਨਾਂ ਦੇ ਘਰ ਵਾਲਿਆਂ ਨੂੰ ਉਹਨਾਂ ਦੀ ਵਾਈਫ ਨੂੰ ਉਹਨਾਂ ਦੇ ਬੱਚਿਆਂ ਨੂੰ ਸਬਰ ਤੇ ਹੌਸਲਾ ਦੇਵੇ ਕਿਉਂਕਿ ਉਹ ਇਸ ਦੁਨੀਆ ਤੋਂ ਟਰ ਗਏ ਨੇ ਹੁਣ ਸਿਰਫ ਉਹਨਾਂ ਦੀਆਂ ਇਹ ਗੱਲਾਂ ਯਾਦਾਂ ਉਹ ਹੀ ਰਹਿ ਗਈਆਂ ਤੇ ਉਹਨਾਂ ਨੂੰ ਯਾਦ ਕਰ ਕਰਕੇ ਸਾਰਿਆਂ ਨੇ ਉਹਨਾਂ ਨੂੰ ਰੋਣਾ ਹੈ ਜਿਸ ਤਰ੍ਹਾਂ ਗ੍ਰੈਜੂਏਟ ਜਵੰਦਾ ਦੇ ਦੋਸਤ ਦੱਸਦੇ ਐ ਕਿ ਸਾਨੂੰ ਬਹੁਤ ਸਦਮਾ ਤੇ ਬਹੁਤ ਹੀ ਵੱਡਾ ਗਮ ਹੈ ਲੇਕਿਨ ਕੀ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਗਮ ਇਹ ਦੁੱਖ ਤਕਲੀਫ 2-4 ਦਿਨ 10 ਦਿਨ ਰਹੇਗੀ ਉਸ ਤੋਂ ਬਾਅਦ ਅਸੀਂ ਆਪਣੀ ਕੰਮਾਂ ਕਰਾਂ ਦੇ ਵਿੱਚ ਮਸਰੂਫ ਹੋ ਜਾਣਾ ਲੇਕਿਨ ਇਹ ਜਿਹੜਾ ਸਦਮਾ ਉਹਨਾਂ ਦੇ ਘਰ ਵਾਲਿਆਂ ਨੂੰ ਲੱਗ ਗਿਆ ਉਹਨਾਂ ਨੂੰ ਜਲਦੀ ਨਹੀਂ ਭੁੱਲਣਾ ਤੇ ਅੱਲਾ ਪਾਕ ਦੀ ਜ਼ਾਤ ਉਹਨਾਂ ਦੇ ਘਰ ਵਾਲਿਆਂ ਨੂੰ ਸਬਰ ਦੇਵੇ ਤੇ ਹੌਸਲਾ ਦੇਵੇ ਬਾਕੀ ਵੀਰੋ ਤੁਸੀਂ ਅੱਜ ਦੀ ਵੀਡੀਓ ਦੇਖੀ ਹੈ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੀ ਰਾਏ ਦੇ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਿਕਵਟ ਇਸ ਤਰ੍ਹਾਂ ਖਿਆਲ ਰੱਬ